ਆ ਤਿੰਨ ਚਾਰ ਦਿਨ ਪਹਿਲੇ ਇੱਕ ਘੰਟਾ ਮੇਰੀ ਕਿਸੇ ਗੁਰਮੁਖ ਨਾਲ ਮੇਲ ਆਏ ਤੇ ਪੰਜ ਮਿੰਟ ਲਈ ਸੀ, ਪਰ ਘੰਟਾ ਲੱਗ ਗਿਆ। ਬਾਹਰਲੇ ਮੁਲਕ ਦੇ ਲੱਖਾਂਪਤੀ ਕਵਾਂ ਝੂਠ ਹੈ, ਜੇ ਕਰੋੜਾਂਪਤੀ ਕਵਾਂ ਝੂਠ ਹੈ, ਅਰਬਾਂਪਤੀ ਕਵਾਂ ਤਾਂ ਵੀ ਝੂਠ ਹੈ। ਮਤਲਬ ਬਈ ਤੁਸੀਂ ਸੁਣ ਕੇ ਹੈਰਾਨ ਹੀ ਹੋਵੋਗੇ ਵੀ ਤਿੰਨ ਚਾਰ ਕਰੋੜ ਮਹੀਨੇ ਦਾ ਦਸਵੰਧ ਕੱਢਦੇ, ਵਰਕਿੰਗ ਆਪਣੇ ਹਿਸਾਬ ਨਾਲ ਕਰਦੇ, ਲਾਉਣਾ ਕਿੱਥੇ, ਜ਼ਿਆਦਾਤਰ ਪੰਜਾਬ 'ਚ। ਉਹਨਾਂ ਨੂੰ ਕੋਈ ਕਵੇ ਨਾ ਦਸ ਹਜ਼ਾਰ ਸੈਂਚੀਆਂ ਚਾਹੀਦੀਆਂ, ਅਸੀਂ ਇਲਾਕੇ 'ਚ ਵੰਡਣੀਆਂ, ਦੋ ਘੰਟੇ ਬਾਅਦ ਤੁਹਾਡੇ ਕੋਲ। ਇਹ ਆਪਣੀ ਢੰਗ ਨਾਲ ਕੰਮ ਕਰ। ਕਹਿੰਦੇ ਕਿਸੇ ਦੀ ਰਸੀਦ ਨਹੀਂ ਕੱਟੀ, ਨਾ ਕਿਸੇ ਕੋਈ ਦੀ ਮੰਗਿਆ, ਫੈਮਿਲੀ ਚੋਂ ਹੀ ਸਾਰਾ। ਫਿਰ ਮੈਂ ਪੁੱਛ ਲਿਆ, ਮੈਂ ਕਿਹਾ ਵੇਖਾਂ ਘੁੰਡੀ ਹੈ ਕਿਤੇ? ਮੈਂ ਕਿਹਾ ਜੀ ਇਹ ਕਿਵੇਂ ਐਡਾ ਦਸਵੰਧ ਕੱਢਣਾ? ਕਹਿੰਦੇ ਸਾਰਾ ਕੁਝ ਜੀਵਨ ਵਿੱਚ ਮੈਂ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਸਾਰਾ ਕੁਝ ਜੀਵਨ ਵਿੱਚ ਮੂਲ ਮੰਤਰ ਤੋਂ ਪਾਇਆ, ਸਭ ਕੁਝ ਇਹਦੇ ਚੋਂ ਪਾਇਆ। ਉਹਨਾਂ ਦੀ ਆਪਣੀ ਖੋਜ ਸੀ, ਕਹਿੰਦੇ ਇਹਦੇ 'ਚ ਇੱਕ ਸੌ ਛੱਬੀ ਤਰ੍ਹਾਂ ਦਾ ਰਸ ਹੈ, ਜਿਹੜਾ ਵੀ ਇਹਦਾ ਜਾਪ ਕਰਦਾ, ਕਮਾਈ ਕਰਦਾ। ਉਸ ਰਸ ਦੇ ਗੁਰੂ ਨਾਨਕ ਦੇ ਖਜ਼ਾਨੇ ਚੋਂ ਫੀਤੇ ਲੱਗਣੇ ਸ਼ੁਰੂ ਹੋ ਜਾਂਦੇ। ਉਸ ਰਸ ਦੀਆਂ ਦਾਤਾਂ ਉਹਨਾਂ ਆਪਣੇ ਪਿਆਰ 'ਚ ਦੱਸਿਆ, ਕਹਿੰਦੇ ਸਾਡੇ ਘਰ ਦੇ ਬੱਚੇ ਤੋਂ ਲੈ ਕੇ ਵੱਡੇ ਤੱਕ ਮੂਲ ਮੰਤਰ ਜਪਦੇ। ਆਖੋ ਸਾਧਨਾ ਇੱਕ ਓੰਕਾਰ ਤੋਂ ਨਾਨਕ ਹੋਸੀ। ਮੈਨੂੰ ਵਧੀਆ ਲੱਗੀ ਗੱਲ, ਉਹਨਾਂ ਨੇ ਮੈਨੂੰ ਦੱਸੀ। ਲੱਕੜ ਦੀਆਂ ਮਾਲਾ ਜੇਬ 'ਚ ਵੰਡਦੇ ਆ, ਬੜੀ ਸੋਹਣੀ। ਕਹਿੰਦੇ ਮੈਂ ਜਿਹਨੂੰ ਮਾਲਾ ਦੇਣਾ ਉਹਨੂੰ ਕਹਿਣਾ ਵੀ ਮਾਲਾ ਜਦ ਤੱਕ ਪੂਰੀ ਨਹੀਂ ਹੋ ਗਈ, ਵਿੱਚ ਗੱਲ ਨਹੀਂ ਕਰਨੀ। ਇਹ ਮੈਨੂੰ ਗੱਲਾਂ ਚੰਗੀਆਂ ਲੱਗੀਆਂ, ਮੈਂ ਤੁਹਾਡੇ ਅੱਗੇ ਤਾਂ ਖੋਲ ਦਿੰਦਾ ਵੀ ਸਭ ਕੁਝ ਤੁਹਾਡੇ ਕੋਲ ਪਾਇਆ। ਕਹਿੰਦੇ ਮੈਂ ਜਿਹਨੂੰ ਮਾਲਾ ਦੇਣਾ ਨਾ ਵੀ ਕਹਿਣਾ ਵੀ ਇੱਕ ਕਰੋ, ਪੰਜ ਕਰੋ, ਦੋ ਕਰੋ, ਛੇ ਕਰੋ, ਦਸ ਕਰੋ, ਕਰਨੀ ਇਸ ਢੰਗ ਨਾਲ ਵੀ ਮਾਲਾ ਸ਼ੁਰੂ ਕਰਤੀ ਤੇ ਜਦ ਤੱਕ ਪੂਰੀ ਨਹੀਂ ਹੋ ਗਈ ਇੱਕ ਸੌ ਅੱਠ ਦਾਣਿਆਂ ਦੀ, ਵਿੱਚ ਗੱਲ ਨਹੀਂ ਕਰਨੀ, ਸਰਕਲ ਪੂਰਾ ਕਰਨਾ। ਵਧੀਆ ਲੱਗਾ। ਤੇ ਕਹਿੰਦੇ ਅੱਜ ਜੋ ਤਿੰਨ ਤਿੰਨ ਚਾਰ ਚਾਰ ਕਰੋੜ ਮਹੀਨੇ ਦਾ ਦਸਵੰਧ ਨਿਕਲ ਰਿਹਾ, ਸਾਡੇ ਬੱਚੇ ਤੋਂ ਲੈ ਕੇ ਵੱਡਾ ਤੱਕ ਮੂਲ ਮੰਤਰ ਘਰ 'ਚ ਲਿਖਦਾ ਤੇ ਜਪਦਾ। ਕਹਿੰਦੇ ਜੋ ਕੁਝ ਜ਼ਿੰਦਗੀ 'ਚੋਂ ਪਾਇਆ ਮੂਲ ਮੰਤਰ ਦੀ ਬਖਸ਼ਿਸ਼ 'ਚੋਂ ਪਾਇਆ। ਮੂਲ ਮੰਤਰ ਨਿਹਾਲ। ਹੋ ਸਕਦਾ ਇਹ ਲਾਈਵ ਪ੍ਰੋਗਰਾਮ ਜਾ ਰਿਹਾ, ਹੋ ਸਕਦਾ ਘਰਾਂ 'ਚ ਕਈ ਬੈਠੇ ਹੋਏ, ਕਈ ਇੱਥੇ ਬੈਠੇ ਹੋਇਆਂ ਦੀ ਵੀ ਇਹ ਦੋ ਤਿੰਨ ਮਿੰਟ ਦੀ ਗੱਲ ਸੁਣਨ ਨਾਲ ਹੀ ਮਨ 'ਚ ਫੈਸਲਾ ਲੈ ਲਿਆ ਹੋਵੇ, ਅੱਜ ਤੋਂ ਬਾਅਦ ਮੂਲ ਮੰਤਰ ਦਾ ਲੜ ਮੈਂ ਵੀ ਨਹੀਂ ਛੱਡਣਾ। ਇਹ ਕਰਜ਼ਾ ਕੋਈ ਰਹਿਣ ਹੀ ਨਹੀਂ ਦਿੰਦਾ। ਰਿੱਧੀਆਂ ਸਿੱਧੀਆਂ ਵੀ ਮਗਰ, ਰੱਬ ਦੀ ਵੀ ਪ੍ਰਾਪਤੀ। ਮੈਨੂੰ ਖੁਦ, ਮੈਂ ਗੁਰੂ ਦੀ ਹਜ਼ੂਰੀ 'ਚ ਬੈਠਾ, ਇੱਕ ਪੈਸਾ ਝੂਠ ਨਹੀਂ ਬੋਲਦਾ। ਕਦੀ ਲੈਵਲ ਨਾ ਲੈ ਜ਼ਿੰਦਗੀ 'ਚ, ਕਦੀ ਲੈਵਲ ਨਾ ਲੈ। ਜਦੋਂ ਕੋਈ ਇੰਜ ਪਿਆਰ ਵਾਲਾ ਆ ਗਿਆ ਤੇ ਉਦੋਂ ਲੈਵਲ ਨਹੀਂ ਲੈਣਾ, ਅਸੀਂ ਤੇ ਆ ਚਲਾ ਰਹੇ ਹਾਂ, ਆ ਚਲਾ ਰਹੇ ਹਾਂ। ਜੇ ਕੋਈ ਆ ਗਿਆ ਪਿਆਰ ਵਾਲਾ, ਉੱਚੇ ਲੈਵਲ ਵਾਲਾ, ਉੱਥੋਂ ਝੋਲੀ ਭਰ ਗੁਣ ਲੈ।